Diljit Dosanjh ਦੀ ਗੱਲ ਕਰਨਾ ਚਾਹਾਂਗੇ।
ਜੀ,
Is the Diljit Dosanjh now. ਉਹਨਾਂ ਦਾ ਵੀ ਕਨਸਰਟ ਹੋਇਆ, ਪਤਾ ਹੀ ਨਹੀਂ ਕੀ ਕੀ ਸਾਹਮਣੇ ਆ ਗਿਆ।
ਬਾਈ ਸਾਲ ਲੱਗੇ ਇੱਥੇ ਤੱਕ ਪਹੁੰਚਣ ਨੂੰ, ਬਾਈ ਸਾਲ ਲੱਗੇ।
ਬਾਈ ਸਾਲ ਲੱਗ ਗਏ, ਹਾਂ,
ਇੱਦਾਂ ਤਾਂ ਹੈ ਨਹੀਂ ਕਿ ਬਾਈ ਮਹੀਨਿਆਂ 'ਚ ਇਹਨਾਂ ਨੂੰ ਸਕਸੈਸ ਮਿਲ ਗਿਆ।
ਹੋ ਗਿਆ।
ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਬੜੀਆਂ Evil ਸੰਸਥਾਵਾਂ ਨਾਲ ਜੋੜ ਰਹੇ ਨੇ। It's a satire for people to understand ਕਿ ਲੋਕੋ, ਦਿੱਤਾ ਉਹਦਾ ਹੀ ਹੋਇਆ। ਰੱਬ ਰੱਬ ਹੈ, ਰੱਬ ਦਾ ਸ਼ਰੀਕ ਨਹੀਂ ਪੈਦਾ ਕਰ ਸਕਦੇ ਅਸੀਂ। ਕਰਾਂਗੇ ਤਾਂ ਫਿਰ ਮੂੰਹ ਦੇ ਭਾਰ ਗਿਰਾਂਗੇ। ਦੋਸਾਂਝਾਂ ਵਾਲਿਆਂ ਨੂੰ ਵੀ ਪੂਰੀ ਸਾਡੇ ਵੱਲੋਂ ਸਪੋਰਟ ਹੈ ਇਸ ਚੀਜ਼ ਦੀ। ਉਹ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ ਸੋਹਣੀਏ। ਡੈਡ ਕਹਿੰਦੇ ਹੁੰਦੇ ਸੀ ਕਿ ਪੈਸਾ ਬੰਦੇ ਬਹੁਤ ਕਮਾ ਲੈਂਦੇ ਨੇ, ਦੌਲਤ ਧਨ ਬਹੁਤ ਕਮਾ ਲੈਂਦੇ ਨੇ, ਸ਼ੋਹਰਤ ਔਰ ਨਾਮ ਐਦਾਂ ਦੀ ਚੀਜ਼ ਹੈ ਜਿਹੜੀ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ। ਚਾਹੇ ਤਾਂਬੇ 'ਚ ਪਾ ਦਿਓ, ਚਾਹੇ ਪਿੱਤਲ 'ਚ ਪਾ ਦਿਓ, ਚਾਹੇ ਲੋਹੇ 'ਚ ਪਾ ਦਿਓ, ਸਟੀਲ 'ਚ ਪਾ ਦਿਓ, ਉਹ ਉੱਥੇ ਬਚਦਾ ਨਹੀਂ, ਉਹ ਫਟ ਜਾਂਦਾ। ਸਿਰਫ ਇੱਕੋ ਹੀ ਭਾਂਡੇ 'ਚ ਬਚਦਾ ਤੇ ਉਹ ਹੈਗਾ ਸੋਨੇ ਦਾ ਭਾਂਡਾ। ਇਹ ਸ਼ੋਹਰਤ ਪਚਾਉਣ ਵਾਸਤੇ, ਇਹ ਨਾਮ, ਇਹ ਐਡਾ ਫੇਮ, ਇਸ ਚੀਜ਼ ਨੂੰ ਹਜ਼ਮ ਕਰਨ ਵਾਸਤੇ ਤੁਹਾਡਾ ਆਹ ਸੋਨੇ ਦਾ ਹੋਣਾ ਚਾਹੀਦਾ। ਉਹਦਾ ਦਿਲ ਸੋਨੇ ਦਾ, ਤਾਂ ਹੀ ਕਹਿੰਦੇ ਆ he is a man with a heart of gold. ਮੈਂ ਸਾਰੀ ਉਮਰ ਸਟੇਜ ਤੇ ਰਿਹਾ ਪਾਪਾ ਨਾਲ। I am admitting it, ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਲਾਈਫ ਦਾ ਪਹਿਲਾ ਕਨਸਰਟ ਜੇ ਮੈਂ ਅਟੈਂਡ ਕੀਤਾ ਉਹ ਮੈਂ ਕਰਨ ਦਾ ਕੀਤਾ।
ਵਜ੍ਹਾ?
ਉਸ ਬੰਦੇ ਦੀ ਨੀਅਤ ਸੱਚੀ ਹੈ ਔਰ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਉਹਨਾਂ ਨਾਲ ਪਿਆਰ ਬਹੁਤ ਜਲਦੀ ਪੈਂਦਾ। ਫਾਦਰ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਸੀ ਕਿ ਜਿਨ੍ਹਾਂ ਨਾਲ ਨਹੀਂ ਬਣਦੀ ਤੇ ਉਹਨਾਂ ਨਾਲ ਚੁਰੰਜਾ ਮਿੰਟ ਵੀ ਬਹਿਣਾ ਔਖਾ ਹੋ ਜਾਂਦਾ। ਯਾਰਾਨਾ ਸਾਡਾ ਇੰਨਾ ਸਟਰੋਂਗ ਹੋ ਚੁੱਕਿਆ। ਮੈਂ ਇਹ ਹਮੇਸ਼ਾ ਹੀ ਕਹਿੰਦਾ ਕਿ ਮੇਰੇ ਤੋਂ ਹੈ ਤਾਂ ਛੋਟਾ, ਪਰ ਮੈਨੂੰ ਕਦੇ-ਕਦੇ ਉਹਦੇ ਕੰਮ ਨੂੰ ਦੇਖ ਕੇ, ਉਹਦੀ ਸਕਿੱਲ ਨੂੰ ਦੇਖ ਕੇ, ਉਹਦੀ ਇਸ ਵਕਤ ਉਹਦੀ ਹੈਸੀਅਤ ਨੂੰ ਦੇਖ ਕੇ, ਉਹ ਕਿੰਨਾ ਉਹਨੇ ਆਪਣੇ ਆਪ ਨੂੰ ਗਰੋ ਕੀਤਾ, ਉਹ ਮੈਨੂੰ ਕਦੇ-ਕਦੇ ਵੱਡਾ ਲੱਗਦਾ ਹੁੰਦਾ। ਦੇਖੋ, ਮਿਹਨਤ ਸਾਰੀ ਦੁਨੀਆ ਕਰਦੀ ਹੈ, ਹਰ ਆਰਟਿਸਟ ਮਿਹਨਤ ਕਰਦਾ। ਸਭ ਤੋਂ ਵੱਡੀ ਉਹਦੀ ਖਾਸੀਅਤ ਇਹ ਹੈ ਕਿ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਔਕੜਾਂ ਆਈਆਂ ਉਹ ਹਰ ਕੋਈ ਨਹੀਂ ਦੇਖਦਾ। ਪੇਰੈਂਟਸ ਨੂੰ ਲੂਜ਼ ਕਰ ਜਾਣਾ, ਉਹ ਸੋਲਾਂ ਸਾਲ ਦੀ ਉਮਰ ਤੋਂ ਸ਼ੁਰੂ ਹੋ ਕੇ ਅੱਜ ਉਹ ਜਿੱਥੇ ਵੀ ਹੈ, ਜਿਵੇਂ ਵੀ ਹੈ, ਇੰਨਾ ਈਜ਼ੀ ਨਹੀਂ ਹੈ। ਸਾਡੀ ਕੈਪੀਟਲ ਸਿਟੀ ਦੇ ਵਿੱਚ ਜਿੱਥੇ ਪੰਜਾਬੀਆਂ ਦੇ ਗਾਣੇ ਐਦਾਂ ਆਡੀਅੰਸ ਚੀਕਾਂ ਮਾਰ ਮਾਰ ਕੇ ਗਾ ਰਹੀ ਹੈ, ਉਹ ਇਹ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਕਿ ਬੰਗਲੌਰ ਵਰਗੇ ਸ਼ਹਿਰ 'ਚ ਪੰਜਾਬ ਨਾਲੋਂ ਜ਼ਿਆਦਾ ਰੌਲਾ ਪੈ ਰਿਹਾ ਸੀ।
ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਨੂੰ ਲੱਗਦਾ ਹੈ ਜਦੋਂ ਗੱਲ ਮਿਊਜ਼ਿਕ ਦੀ ਛਿੜਦੀ ਹੈ ਤੇ ਗੱਲ ਧੁਰੰਦਰਾਂ ਨਾਲ ਕਰਨ ਦਾ ਜ਼ਿਆਦਾ ਮਜ਼ਾ ਆਉਂਦਾ ਹੈ, ਕਿਉਂਕਿ ਸਮਝ ਰੱਖਦੇ ਨੇ ਉਹ। ਸੋ ਬਹੁਤ ਹੀ ਸੁਰੀਲੇ ਪਰਿਵਾਰ ਤੋਂ ਬਹੁਤ ਹੀ ਸੁਰੀਲੇ, ਬਹੁਤ ਹੀ ਪਿਆਰੇ ਕਲਾਕਾਰ ਸਾਡੇ ਨਾਲ ਨੇ। Alaap, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੰਨੇ ਅਸੀਂ ਅਜੀਬ ਜਿਹੇ ਲੱਗਦੇ ਨਾ ਫਾਰਮਲੀ ਜਿਹੀ ਗੱਲਾਂ ਕਰਦੇ ਹੋਏ,
ਹੱਸ ਕਿਉਂ ਰਹੇ ਹੋ? ਨਹੀਂ, but this is the true. ਹਾਂ, ਮੇਰੇ ਕਹਿਣ ਦਾ ਏਦਾਂ ਆਪਾਂ ਕਹਿੰਦੇ ਨੇ ਯਾਰ ਬਹੁਤ ਵਧੀਆ ਗਾਣੇ ਹੋ, ਹੈ ਨਾ?
ਕਿਉਂਕਿ she is she is family. ਸਾਰਿਆਂ ਨੂੰ ਪਤਾ ਕਿ ਜੋ ਇਹਨਾਂ ਨਾਲ ਤੁਹਾਡਾ ਤੁਹਾਡੇ ਨਾਲ ਔਰ ਤੁਹਾਡੇ ਚੈਨਲ ਨਾਲ ਸਾਡਾ ਪਰਿਵਾਰਿਕ ਰਿਸ਼ਤਾ ਹੈ, ਉਹ ਉੱਥੇ ਕੋਈ ਫਾਰਮੈਲਿਟੀ ਰਹਿ ਨਹੀਂ ਜਾਂਦੀ। ਸੋ ਇਹ ਜੋ ਵੀ ਕਹਿ ਰਹੇ ਨੇ ਨਾ, ਇਹ ਸਿਰਫ ਮੈਨੂੰ ਹੌਸਲਾ ਦੇਣ ਨੂੰ ਕਹਿ ਰਹੇ ਨੇ, ਐਡੀ ਕੋਈ ਸੱਚੀ ਗੱਲ ਨਹੀਂ, ਐਡਾ ਕੋਈ ਵੱਡਾ ਕਲਾਕਾਰ ਨਹੀਂ ਮੈਂ।
ਨੋ, ਇਹ ਉਹਨਾਂ ਨੂੰ ਪਤਾ ਹੈ, ਇਹ ਉਹਨਾਂ ਨੂੰ ਪਤਾ ਹੈ, ਹੀ ਦੇ ਨੋ ਦੇ ਨੋ ਕਿ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਨਹੀਂ, thank you.
But anyways, ਬਹੁਤ ਛਾਏ ਹੋਏ ਹੋ ਅੱਜਕੱਲ ਤੁਸੀਂ, ਕਨਸਰਟ ਕਰਦੇ ਕਰਦੇ ਕਨਸਰਟਸ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਹੋ। ਹਾਂ,
ਨਹੀਂ, ਬਹੁਤ ਮਜ਼ਾ ਆਇਆ। ਦੇਖੋ, ਮੈਂ ਬੜਾ ਇੱਕ ਅਜੀਬ ਜਿਹਾ ਸੱਚ ਦੱਸਣ ਲੱਗਿਆ ਆਪਣੀ ਜ਼ਿੰਦਗੀ ਬਾਰੇ। ਮੈਂ ਸਾਰੀ ਉਮਰ ਸਟੇਜ ਤੇ ਰਿਹਾ ਪਾਪਾ ਨਾਲ, ਚਾਹੇ ਬਚਪਨ 'ਚ ਹੋਵੇ, ਚਾਹੇ ਉਹ ਉਹਨਾਂ ਦੇ ਜਾਣ ਤੋਂ ਬਾਅਦ ਸੀਗਾ।
ਹਾਂਜੀ ਹਾਂਜੀ
ਪਰਫਾਰਮੈਂਸਸ ਕੀਤੀਆਂ ਕੈਨੇਡਾ, ਅਮਰੀਕਾ, ਸਾਰੇ ਪਾਸੇ, ਯੂਕੇ, ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਪਾਸੇ ਡੈਡ ਨਾਲ। ਈਵਨ ਕਿ ਹਾਂਗਕਾਂਗ ਤੱਕ ਪਾਪਾ ਨਾਲ ਉਹ ਸ਼ੋਜ਼ ਕੀਤੇ ਜਿੱਥੇ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਹਜ਼ਾਰ ਬੰਦੇ ਦੀ ਆਡੀਅੰਸ ਦੇਖੀ ਮੈਂ। ਉਹ ਸਟੇਜ ਵਾਲਾ ਐਕਸਪੀਰੀਅੰਸ ਬਹੁਤ ਵਾਰੀ ਕੀਤਾ ਕਿ ਇੱਕ ਆਰਟਿਸਟ ਦੀ ਸਟ੍ਰੈਸ ਕੀ ਹੁੰਦੀ ਹੈ ਉਸ ਟਾਈਮ, ਉਹਨਾਂ ਨੂੰ ਸਟੇਜ ਤੇ ਕਿਵੇਂ, ਮਤਲਬ ਆਰਟਿਸਟ ਕਿਵੇਂ ਬਲੈਂਕ ਹੋ ਜਾਂਦਾ, ਉਹਨੂੰ ਸਿਰਫ ਉਹਦਾ ਕਰਾਫਟ ਦਿਖ ਰਿਹਾ ਹੁੰਦਾ, ਬਟ ਇੱਕ ਆਡੀਅੰਸ ਦਾ ਕੀ ਪਰਸਪੈਕਟਿਵ ਹੁੰਦਾ ਹੈ। I am admitting it, ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਲਾਈਫ ਦਾ ਪਹਿਲਾ ਸ਼ੋਅ, ਮੈਂ ਮਤਲਬ ਮੈਂ ਰਿਜ਼ਕ ਰੋਟੀ ਦੀ ਕਸਮ ਖਾ ਕੇ ਕਹਿ ਰਿਹਾ ਆਪਣੇ ਮਿਊਜ਼ਿਕ ਦੀ ਕਿ ਲਾਈਫ ਦਾ ਪਹਿਲਾ ਕਨਸਰਟ ਜੇ ਮੈਂ ਅਟੈਂਡ ਕੀਤਾ ਤਾਂ ਮੈਂ ਕਰਨ ਦਾ ਕੀਤਾ।
ਜੀ, ਵਾਓ। ਬਟ ਵਜ੍ਹਾ?
ਵਜ੍ਹਾ
ਵਿਆਹ ਵੀ ਤੁਸੀਂ ਉਹ ਅਟੈਂਡ ਕੀਤਾ ਸੀ, ਕਨਸਰਟ ਵੀ ਤੁਸੀਂ ਉਹੀ ਅਟੈਂਡ ਕੀਤਾ ਹੈ, ਮਤਲਬ ਕੀ ਰੀਜ਼ਨ ਬਿਹਾਈਂਡ it ਕੀ ਹੈ?
ਨਹੀਂ ਨਹੀਂ, ਬਹੁਤ ਸਾਰੇ ਹੋਰ ਖੂਬਸੂਰਤ ਰੂਹਾਂ ਨੇ ਵੀ ਵਿਆਹ ਅਟੈਂਡ ਕੀਤਾ, ਕਨਸਰਟ ਅਟੈਂਡ ਕੀਤਾ।
ਅਸੀਂ ਤਾਂ ਤੁਹਾਨੂੰ ਜ਼ਿਆਦਾ ਦੇਖਿਆ ਨਾ।
ਗੱਲ ਗੱਲ ਇੱਥੇ ਐਕਚੁਅਲੀ ਕਿ ਉਸ ਬੰਦੇ ਦੀ ਨੀਅਤ ਸੱਚੀ ਹੈ ਔਰ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਉਹਨਾਂ ਨਾਲ ਪਿਆਰ ਬਹੁਤ ਜਲਦੀ ਪੈਂਦਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਹੈ, ਫਾਦਰ ਸਾਹਿਬ ਹਮੇਸ਼ਾ ਹੀ ਗੱਲ ਕਹਿੰਦੇ ਸੀ ਕਿ ਜਿਨ੍ਹਾਂ ਨਾਲ ਨਹੀਂ ਬਣਦੀ, ਜਿਨ੍ਹਾਂ ਨਾਲ ਵਾਈਬ ਨਹੀਂ ਮੈਚ ਕਰਦੀ, ਉਹਨਾਂ ਨਾਲ ਚੁਰੰਜਾ ਮਿੰਟ ਵੀ ਬਹਿਣਾ ਔਖਾ ਹੋ ਜਾਂਦਾ ਹੈ ਨਾ। ਬਟ ਸਾਨੂੰ ਹੁਣ ਗੁੱਡ ਅਮਾਉਂਟ ਆਫ ਇਅਰਸ ਹੋ ਚੁੱਕੇ ਨੇ ਇੱਕ ਦੂਸਰੇ ਨਾਲ ਦੋਸਤੀ ਨਿਭਾਉਂਦੇ, ਯਾਰਾਨਾ ਸਾਡਾ ਇੰਨਾ ਸਟਰੋਂਗ ਹੋ ਚੁੱਕਿਆ। ਮੇਰਾ ਭਰਾ, ਮਤਲਬ ਮੈਂ ਇਹ ਹਮੇਸ਼ਾ ਹੀ ਕਹਿੰਦਾ ਕਿ ਮੇਰੇ ਤੋਂ ਹੈ ਤਾਂ ਛੋਟਾ, ਪਰ ਮੈਨੂੰ ਕਦੇ ਕਦੇ ਉਹਦੇ ਕੰਮ ਨੂੰ ਦੇਖ ਕੇ, ਉਹਦੀ ਸਕਿੱਲ ਨੂੰ ਦੇਖ ਕੇ, ਉਹਦੀ ਇਸ ਵਕਤ ਉਹਦੀ ਹੈਸੀਅਤ ਨੂੰ ਦੇਖ ਕੇ, ਉਹ ਕਿੰਨਾ ਉਹਨੇ ਆਪਣੇ ਆਪ ਨੂੰ ਗਰੋ ਕੀਤਾ, ਉਹ ਮੈਨੂੰ ਕਦੇ ਕਦੇ ਵੱਡਾ ਲੱਗਦਾ ਹੁੰਦਾ ਮੇਰੇ ਤੋਂ।
ਰਾਈਟ। ਮੈਂ ਇੱਕ ਗੱਲ ਤੁਹਾਡੇ ਨਾਲ ਕਰਨ ਲੱਗੀ ਸੀਗੀ ਕਿ ਲੋਕੀ ਨਾ ਕਮੈਂਟਸ ਕਰਨ ਲੱਗੇ ਚੈੱਕ ਨਹੀਂ ਕਰਦੇ। ਅਸੀਂ ਕਰਨ ਨੂੰ ਮਿਹਨਤ ਕਰਦੇ ਵੀ ਦੇਖਿਆ, ਅਸੀਂ ਉਹਨੂੰ ਸਟੇਜ ਤੇ ਖੜ ਮਾਂ ਪਿਓ ਨੂੰ ਟ੍ਰਿਬਿਊਟ ਕਰਦੇ ਵੀ ਵੇਖਿਆ, ਗੀਤਾਂ 'ਚ ਮਾਂ ਪਿਓ ਵਾਲੇ ਜਜ਼ਬਾਤ ਪਿਰੋਂਦੇ ਵੀ ਵੇਖਿਆ, ਵਿਆਹ ਵਾਲੇ ਨੂੰ ਇੰਜੋਏ ਕਰਦੇ ਵੀ ਵੇਖਿਆ, ਐਂਡ ਲਾਈਵ ਹੋ ਕੇ ਲੋਕਾਂ ਨੂੰ ਜਵਾਬ ਦਿੰਦੇ ਵੀ ਵੇਖਿਆ, ਜਿਹਦੇ ਵਿੱਚ ਤੁਸੀਂ ਵੀ ਸੀਗੇ, ਹੈ ਨਾ?
ਜੀ ਬਿਲਕੁਲ।
ਸੋ ਕਰਨ ਓਵਰਆਲ ਬਹੁਤ ਹੀ ਪਿਆਰੀ ਰੂਹ ਹੈ, ਬਟ ਮੈਂ ਚਾਹੂੰਗੀ ਕਿ ਤੁਸੀਂ ਦੱਸੋਗੇ ਕਿ ਤੁਸੀਂ ਬਹੁਤ ਨਾਲ ਉਹਨਾਂ ਦੇ ਵਿਚਰੇ ਹੋ।
ਦੇਖੋ, ਜਿੰਨਾ ਉਹਦੇ ਬਾਰੇ ਪੋਜ਼ਿਟਿਵਲੀ ਦੱਸਿਆ ਜਾਵੇ ਸ਼ਾਇਦ ਥੋੜ੍ਹਾ। ਮੈਨੂੰ ਲੱਗਦਾ ਸ਼ਾਇਦ ਮੈਂ ਇਹਨੂੰ ਘੰਟੇ ਦੀ ਵੀ ਇੰਟਰਵਿਊ ਕਰ ਦੇਵਾਂ ਤਾਂ it's not even going to explain ਉਹਦਾ ਇੱਕ ਪਰਸੈਂਟ ਵੀ।
ਜੀ
ਜੇ ਮੈਂ ਬਹੁਤ ਬਰੀਫਲੀ ਔਰ ਬੈਸਟ ਵਰਡਸ ਚੂਜ਼ ਕਰਾਂ ਉਹਦੇ ਵਾਸਤੇ, ਦੇਖੋ ਮਿਹਨਤ ਸਾਰੀ ਦੁਨੀਆ ਕਰਦੀ ਹੈ, ਹਰ ਆਰਟਿਸਟ ਮਿਹਨਤ ਕਰਦਾ, ਪਰ ਸਭ ਤੋਂ ਵੱਡੀ ਉਹਦੀ ਖਾਸੀਅਤ ਇਹ ਹੈ ਕਿ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਔਕੜ ਆਈਆਂ ਉਹ ਹਰ ਕੋਈ ਨਹੀਂ ਦੇਖਦਾ। ਪੇਰੈਂਟਸ ਨੂੰ ਲੂਜ਼ ਕਰ ਜਾਣਾ, ਫਿਰ ਉਸ ਤੋਂ ਬਾਅਦ ਆਪਣੇ ਸਟਰਗਲ ਨੂੰ ਉੱਥੇ ਲੈ ਕੇ ਜਾਣਾ ਜਿੱਥੇ ਉਹਨੇ ਸੋਚਿਆ ਵੀ ਨਹੀਂ ਸੀ, ਹੈ ਨਾ। ਸੋ ਸੋਲਾਂ ਸਾਲ ਦੀ ਉਮਰ ਤੋਂ ਸ਼ੁਰੂ ਹੋ ਕੇ ਅੱਜ ਉਹ ਜਿੱਥੇ ਵੀ ਹੈ, ਜਿਵੇਂ ਵੀ ਹੈ, ਇੰਨਾ ਈਜ਼ੀ ਨਹੀਂ ਹੈ। ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ ਕਿ ਪੈਸੇ ਨਾਲ ਹੀ ਬੰਦਾ ਵੱਡੇ ਕਨਸਰਟਸ ਕਰ ਸਕਦਾ। ਇਹ ਦੁਨੀਆ ਦਾ ਪਿਆਰ ਹੈ। ਤੁਸੀਂ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਸਾਡੀ ਕੈਪੀਟਲ ਸਿਟੀ ਦੇ ਵਿੱਚ ਜਿੱਥੇ ਪੰਜਾਬੀਆਂ ਦੇ ਗਾਣੇ ਐਦਾਂ ਆਡੀਅੰਸ ਚੀਕਾਂ ਮਾਰ ਮਾਰ ਕੇ ਗਾ ਰਹੀ ਹੈ, ਉਹ ਗਾਣੇ ਗੂੰਜ ਰਹੇ ਨੇ, ਤਾਂ ਮੈਨੂੰ ਨਹੀਂ ਲੱਗਦਾ ਇਹ ਤੋਂ ਵੱਡਾ ਕੋਈ ਪ੍ਰਤੀਕ ਹੋ ਸਕਦਾ ਕਿ ਉਹ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਕਿ ਬੰਗਲੌਰ ਵਰਗੇ ਸ਼ਹਿਰ 'ਚ ਪੰਜਾਬ ਨਾਲੋਂ ਜ਼ਿਆਦਾ ਰੌਲਾ ਪੈ ਰਿਹਾ ਸੀ।
ਜੀ ਬਿਲਕੁਲ। Right right.
ਸੋ ਉਹ ਚੀਜ਼ ਸਾਨੂੰ ਬਹੁਤ ਖੁਸ਼ੀ ਦਿੰਦੀ ਹੈ। ਉਹਦਾ ਰੀਜ਼ਨ ਇੱਕੋ ਹੀ ਹੈ, ਜੇ ਤੁਸੀਂ ਮੈਨੂੰ ਪੁੱਛੋ ਨਾ ਕਿ ਕਿਉਂ, why is he like that, ਉਹ ਚਾਹੇ ਕਿਸੇ ਨੂੰ ਲਾਈਫ 'ਚ ਜਵਾਬ ਦੇਣਾ ਹੋਵੇ, ਬੰਦਾ ਦਿਲ ਦਾ ਬਹੁਤ ਸਪਸ਼ਟ ਹੈ। ਉਹਦੇ ਦਿਲ 'ਚ ਕਾਲਖ ਨਹੀਂ ਹੈ, ਉਹਦੇ ਦਿਲ 'ਚ ਕਿਸੇ ਪ੍ਰਤੀ ਦਵੈਸ਼ ਨਹੀਂ ਹੈ, ਦਵੈਤ ਨਹੀਂ ਹੈ, ਕਿਸੇ ਤਰ੍ਹਾਂ ਦੀ ਈਰਖਾ ਨਹੀਂ ਹੈ, ਇਨਸਿਕਿਉਰਿਟੀ ਨਹੀਂ ਹੈ। ਮੈਂ ਜਦੋਂ ਰੀਸੈਂਟਲੀ ਸਾਡੀ ਫੇਰ ਦੁਬਾਰਾ ਮੁਲਾਕਾਤ ਹੋਈ, ਅਸੀਂ ਇਕੱਠੇ ਬੈਠ ਕੇ ਕੁਝ ਗੱਲਾਂ ਕਰ ਰਹੇ ਸੀ, ਕੁਝ ਪੰਜਾਬ ਦੇ ਬਹੁਤ ਹੀ ਮਾਇਨਾਜ਼ ਹੋਰ ਵੀ ਸਾਡੇ ਯੂਥ ਦੇ ਬੜੇ ਆਈਕਨਸ ਬੈਠੇ ਸੀ ਉੱਥੇ, ਸਿੰਗਰਸ ਭਰਾ ਬੈਠੇ ਸੀ। ਕਰਨ ਨੇ ਮੈਨੂੰ ਸਭ ਤੋਂ ਪਿਆਰੀ ਉਹਦੀ ਗੱਲ ਲੱਗੀ, ਉਹ ਕਹਿੰਦਾ ਵੀਰੇ ਮੈਨੂੰ ਬਹੁਤ ਚਾਅ ਹੁੰਦਾ ਜਦੋਂ ਮੈਂ ਕਿਤੇ ਅਲਾਪ ਨੂੰ ਕਿਤੇ ਵੈਡਿੰਗ 'ਤੇ ਪਰਫਾਰਮ ਕਰਦਾ ਦੇਖਦਾ ਜਾਂ ਮੈਂ ਆਪਣੇ ਵੀਰਿਆਂ ਨੂੰ ਸ਼ੋਅ ਲਾਉਂਦੇ, ਤੇ ਕਹਿੰਦਾ ਮੈਨੂੰ ਐਂ ਹੁੰਦਾ ਬਾਈ ਆਪਣੇ ਬੰਦੇ ਛਾਏ ਹੋਏ ਨੇ ਪੂਰੀ ਦੁਨੀਆ 'ਚ, ਨਹੀਂ ਤਾਂ ਅੱਧੇ ਤੋਂ ਜ਼ਿਆਦਾ ਆਰਟਿਸਟ ਤਾਂ ਐਸੇ ਮੈਂ ਦੇਖੇ ਨੇ ਦੁਨੀਆ ਦੇ ਵਿੱਚ ਜਿਹੜੇ ਹਾਲੀਵੁੱਡ ਵਾਲੇ ਮੁਕਾਮ 'ਤੇ ਪਹੁੰਚ ਕੇ ਵੀ ਹਲੇ ਇਹੀ ਦੇਖੀ ਜਾਂਦੇ ਨੇ, ਯਾਰ ਇਹਨੇ ਕੀ ਟਵੀਟ ਪਾਤੀ, ਯਾਰ ਇਹਨੇ ਕੀ ਕਰਤਾ, ਇਹਨੇ ਉਹ ਕੀ ਕਰਤਾ ਨਾ। So that's one thing about him ਕਿ ਜਿਹੜੀ ਸਾਰਿਆਂ ਨਾਲੋਂ ਵੱਖਰੀ ਹੈ।
Okay.
ਉਹ ਦੂਸਰਿਆਂ ਨੂੰ ਖੁਸ਼ੀ ਖੁਸ਼ ਹੁੰਦੇ ਦੇਖ ਕੇ ਆਪ ਖੁਸ਼ ਹੁੰਦਾ।
But what do you think ਕਿ ਆਰਟਿਸਟ ਦਾ ਜਦੋਂ ਉੱਪਰ ਜਾਣਾ ਕਈ ਵਾਰ ਇੰਨਾ ਜ਼ਿਆਦਾ you know punishment ਦੇ ਤੌਰ ਤੇ ਦੇਖਿਆ ਜਾਂਦਾ ਹੈ ਕਿ ਤੁਸੀਂ ਕੁਝ ਅੱਛੀ ਚੀਜ਼ ਕਰਦੇ ਹੋ ਤੇ ਉਸ ਤੋਂ ਬਾਅਦ ਫਿਰ ਤੁਸੀਂ ਕੰਟਰੋਵਰਸੀਜ਼ ਦੇ ਵਿੱਚ ਪੈ ਜਾਂਦੇ ਹੋ?
ਉਹ ਚੀਜ਼ ਹੈ। ਸਕਸੈਸ ਐਦਾਂ ਦੀ ਚੀਜ਼ ਹੈ ਜੋ ਇੱਕ ਵਰਦਾਨ ਵੀ ਬਣ ਜਾਂਦਾ, ਜੋ ਇੱਕ ਸ਼ਰਾਪ ਵੀ ਬਣ ਜਾਂਦਾ। ਐਜ਼ ਆਲਵੇਜ਼ ਮੈਂ ਪਾਪਾ ਨੂੰ ਕੋਟ ਕਰੂੰਗਾ ਇੱਥੇ, ਡੈਡ ਕਹਿੰਦੇ ਹੁੰਦੇ ਸੀ ਕਿ ਜਿਹੜੀ ਸ਼ੋਹਰਤ ਹੈ, ਪੈਸਾ ਬੰਦੇ ਬਹੁਤ ਕਮਾ ਲੈਂਦੇ ਨੇ ਔਰ ਦੌਲਤ ਧਨ ਬਹੁਤ ਕਮਾ ਲੈਂਦੇ ਨੇ, ਸ਼ੋਹਰਤ ਔਰ ਨਾਮ ਐਦਾਂ ਦੀ ਚੀਜ਼ ਹੈ ਜਿਹੜੀ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ। ਸ਼ੇਰਨੀ ਦੇ ਦੁੱਧ ਵਰਗੀ ਕਿਉਂ? Because ਸ਼ੇਰਨੀ ਦਾ ਦੁੱਧ ਇੱਕ ਐਸੀ ਚੀਜ਼ ਹੈ ਜਿਹੜਾ ਕਿਸੇ ਵੀ ਮੈਟਲ ਦੇ ਭਾਂਡੇ 'ਚ ਉਹਨੂੰ ਪਾ ਦਿਓ, ਚਾਹੇ ਤਾਂਬੇ 'ਚ ਪਾ ਦਿਓ, ਚਾਹੇ ਪਿੱਤਲ 'ਚ ਪਾ ਦਿਓ, ਚਾਹੇ ਲੋਹੇ 'ਚ ਪਾ ਦਿਓ, ਸਟੀਲ 'ਚ ਪਾ ਦਿਓ, ਉਹ ਉੱਥੇ ਬਚਦਾ ਨਹੀਂ, ਉਹ ਫਟ ਜਾਂਦਾ ਔਰ ਦੁੱਧ ਡਿਸਟਰੋਏ ਹੋ ਜਾਂਦਾ।
ਓਕੇ
ਸੋ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ ਸ਼ੋਹਰਤ। ਕਿਉਂ? ਕਿਉਂਕਿ ਸ਼ੇਰਨੀ ਦਾ ਦੁੱਧ ਸਿਰਫ ਇੱਕੋ ਹੀ ਭਾਂਡੇ 'ਚ ਬਚਦਾ ਹੈ ਤੇ ਉਹ ਹੈਗਾ ਸੋਨੇ ਦਾ ਭਾਂਡਾ।
ਓਕੇ
ਸੋ ਇਹ ਸ਼ੋਹਰਤ ਪਚਾਉਣ ਵਾਸਤੇ, ਇਹ ਨਾਮ, ਇਹ ਐਡਾ ਫੇਮ, ਇਸ ਚੀਜ਼ ਨੂੰ ਹਜ਼ਮ ਕਰਨ ਵਾਸਤੇ ਤੁਹਾਡਾ ਆਹ ਸੋਨੇ ਦਾ ਹੋਣਾ ਚਾਹੀਦਾ।
ਜੀ,
ਉਹਦਾ ਦਿਲ ਸੋਨੇ ਦਾ, ਤਾਂ ਹੀ ਕਹਿੰਦੇ ਆ he is a man with a heart of gold.
Right,
So ਜੇ ਉਸ ਬੰਦੇ ਦਾ ਦਿਲ ਸੋਨੇ ਦਾ, ਉਹ ਤਾਂ ਹੀ ਇਹਨਾਂ ਚੀਜ਼ਾਂ ਨੂੰ ਪਚਾ ਸਕਦਾ। ਮਾੜਾ ਬੋਲਣ ਵਾਲੇ ਨੇ ਬੋਲਣਾ, ਕੀਬੋਰਡ ਵਾਰੀਅਰਸ ਨੇ ਕਮੈਂਟ ਕਰਨਾ ਹੀ ਆ, ਆ ਸਾਡੀ ਵੀਡੀਓ ਥੱਲੇ ਕਿੰਨੇ ਆਏ ਹੋਣੇ ਨੇ, ਪਰ ਉਹਨਾਂ ਨੂੰ ਇਹ ਲੱਗਦਾ ਕਿ ਉਹ ਕਹਿੰਦੇ ਨੇ ਵੀ ਚਿੰਟੂ ਚੰਡੀਗੜ੍ਹ ਮੇ ਬੈਠ ਕੇ ਕਿਆ ਸੋਚ ਰਿਹਾ, ਹਮੇਂ ਕਿਆ ਫਰਕ ਪੜਤਾ ਹੈ ਨਾ। ਉਹਨਾਂ ਨੇ ਆਪਣੇ ਵੱਲੋਂ ਇਹ ਸੋਚ ਲਿਆ ਕਿ ਸਾਡਾ ਕਮੈਂਟ ਬਹੁਤ ਮੈਟਰ ਕਰਦਾ। ਮੈਟਰ ਉਦੋਂ ਕਰਦਾ ਜਦੋਂ ਕੋਈ ਤੁਸੀਂ ਚੱਜ ਦੀ ਗੱਲ ਕਰਦੇ ਹੋ। ਜਦੋਂ ਕਿਸੇ ਬੰਦੇ ਨੇ ਕੋਈ ਕਿਸੇ ਨੂੰ ਡਿਮੀਨਿੰਗ ਗੱਲ ਕਰਨੀ ਹੈ ਨਾ, ਫਿਰ ਚਾਰ ਬੰਦੇ ਉਹਨੂੰ ਦੇਖ ਕੇ ਮਨ 'ਚ ਉਹਨੂੰ ਗਾਲਾਂ ਕੱਢ ਰਹੇ ਹੁੰਦੇ ਵੀ ਯਾਰ ਕਿੱਡਾ ਬੇਵਕੂਫ ਬੰਦਾ।
Exactly exactly.
ਸੋ ਇਹ ਚੀਜ਼ ਜਿਹਨੇ ਸਮਝਣੀ ਉਹ ਸਮਝ ਜਾਂਦਾ, ਜਿਹਨੂੰ ਨਹੀਂ ਸਮਝ ਆਉਣੀ ਉਹਨੇ ਇਸ ਕਮੈਂਟ, ਇਸ ਵੀਡੀਓ ਥੱਲੇ ਵੀ ਗਾਲਾਂ ਹੀ ਕੱਢਣੀਆਂ ਨੇ।
ਜੀ। ਅੱਛਾ,
ਸੋ ਸਾਨੂੰ ਮੈਟਰ ਵੀ ਨਹੀਂ ਕਰਦੀਆਂ ਔਰ ਅਸੀਂ ਬਹੁਤ ਹੁਣ ਇਹਨਾਂ ਚੀਜ਼ਾਂ ਤੋਂ ਬਹੁਤ ਬੁਲੇਟ ਪ੍ਰੂਫ ਜਿਹੇ ਹੋ ਚੁੱਕੇ ਹਾਂ ਵੀ ਜਿਹਨੇ ਮਾੜਾ ਬੋਲਣਾ ਉਹਨੇ ਮਾੜਾ ਹੀ ਬੋਲਣਾ, ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ।
ਰਾਈਟ ਰਾਈਟ, ਬਿਲਕੁਲ ਜੀ।
ਸਾਨੂੰ ਮੈਟਰ ਉਹ ਕਰਦੇ ਨੇ ਜਿਹੜੇ ਚੰਗਾ ਬੋਲਦੇ ਆ ਔਰ ਸਾਨੂੰ ਸਪੋਰਟ ਕਰਦੇ, ਸਾਨੂੰ ਪਿਆਰ ਕਰਦੇ।
ਤੇ ਜਿਹੜੇ ਚੰਗਾ ਬਹੁਤ ਹੀ ਜ਼ਿਆਦਾ ਫਾਇਰ ਕਰਨ ਵਾਲਾ ਡਾਂਸ ਕਰਦੇ ਨੇ, ਕਿੰਨਾ ਕੁ ਪਛਤਾਏ ਹੋ ਕਿ ਯਾਰ ਇੱਕ ਵਾਰ ਉਹ ਵਾਲਾ ਕਨਸਰਟ ਤੇ ਵੀ ਪਹੁੰਚਣਾ ਚਾਹੀਦਾ ਸੀ ਜਿੱਥੇ ਕਰਨ ਤੇ ਨੋਰਾ ਦੀ ਪਰਫਾਰਮੈਂਸ ਵੇਖਣ ਨੂੰ ਮਿਲੀ ਹੈ?
ਟੂ ਬੀ ਵੈਰੀ ਓਨੈਸਟ, ਮੈਂ ਸਾਰੇ ਦਿੱਲੀ ਦੇ ਕਨਸਰਟ ਅਟੈਂਡ ਕਰਨਾ ਚਾਹੁੰਦਾ ਸੀ ਪਰਸਨਲੀ, ਬਸ ਇੱਧਰ ਪ੍ਰੀਮੀਅਰ ਦੀ ਭੱਜ ਦੌੜ ਔਰ ਜ਼ਿੰਮੇਵਾਰੀਆਂ ਕੁਝ ਸੀਗੀਆਂ ਨਾਲ ਇੱਦਾਂ ਦੀਆਂ ਕਿ ਤੁਹਾਨੂੰ ਪਤਾ ਲੱਗਿਆ ਉਹ ਸਾਡਾ ਥੋੜ੍ਹਾ ਜਿਹਾ ਸੈਂਸਰ ਸਰਟੀਫਿਕੇਟ ਹਲਕਾ ਜਿਹਾ ਡਿਲੇ ਹੋ ਗਿਆ ਸੀ ਤੇ ਉਹ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਫਿਲਮ ਕੰਪਲੀਟ ਕਰ ਲੈਣਾ, ਮੁੜ ਕੇ ਤੁਸੀਂ ਸੈਂਸਰ ਬੋਰਡ ਨੂੰ ਫਿਲਮ ਦਿਓ ਤੇ ਜਦ ਤੱਕ ਉੱਥੋਂ ਹੀ ਸਾਨੂੰ ਯੈਸ ਨਹੀਂ ਹੁੰਦੀ, ਆਬਵੀਅਸਲੀ ਅਸੀਂ ਤੁਹਾਡੇ ਤੱਕ ਫਿਲਮ ਨਹੀਂ ਲੈ ਕੇ ਆ ਸਕਦੇ।
ਯੈਸ, ਬਿਲਕੁਲ।
ਸੋ ਇਹ ਕੁਝ ਜ਼ਿੰਮੇਵਾਰੀਆਂ ਸੀ, ਕੁਝ ਰਿਸਪੌਂਸਿਬਿਲਿਟੀ ਸੀ, ਬਟ ਮੈਨੂੰ ਇੰਨਾ ਪਤਾ ਕਿ ਜਿੱਥੇ ਵੀ ਕਨਸਰਟ ਹੋਏ ਹੈ, ਆਮ ਸ਼ੋਰ ਇੱਕ ਤੋਂ ਵੱਧ ਕੇ ਇੱਕ, ਇੱਕ ਤੋਂ ਵੱਧ ਕੇ ਇੱਕ ਬੈਟਰ ਹੀ ਹੋਏ ਹੋਣਗੇ। ਸੋ ਹੋਪਫੁਲੀ ਜਿਹੜਾ ਹੁਣ ਨੈਕਸਟ ਕਨਸਰਟ ਹੋਣ ਜਾ ਰਿਹਾ, ਉਹਦੇ ਵਿੱਚ ਜਾ ਕੇ ਮੈਂ ਫੇਰ ਇੰਜੋਏ ਕਰੂੰਗਾ।
ਆਏ ਹਾਏ, ਕੀ ਬਾਤ ਹੈ। ਅੱਛਾ, ਇੱਕ ਇੱਕ ਬਹੁਤ ਅਹਿਮ ਚੀਜ਼, ਕਿਉਂਕਿ ਆਪਾਂ ਕਲਾਕਾਰਾਂ ਦੀ ਗੱਲ ਕਰ ਰਹੇ, ਤੁਸੀਂ ਕਿਹਾ ਸ਼ੇਰਨੀ ਦਾ ਦੁੱਧ ਵਾਲਾ ਬਹੁਤ ਸੋਹਣਾ ਐਗਜ਼ਾਮਪਲ ਦਿੱਤਾ, Diljit Dosanjh ਦੀ ਗੱਲ ਕਰਨਾ ਚਾਹਾਂਗੇ।
ਜੀ ਜੀ ਜੀ
He is God now, he is the Diljit Dosanjh now.
ਬਿਲਕੁਲ।
ਉਹਨਾਂ ਦਾ ਵੀ ਕਨਸਰਟ ਹੋਇਆ, ਪਤਾ ਹੀ ਨਹੀਂ ਕੀ ਕੀ ਸਾਹਮਣੇ ਆ ਗਿਆ।
ਉੱਥੇ ਤੇ ਨਾ ਤੁਸੀਂ ਦੱਸੋ ਕਿ ਜਿਹੜਾ ਸਿੱਧਾ ਪ੍ਰਸਾਰਣ ਕੀ ਸੀ ਉੱਥੇ ਦਾ, ਇਹ ਤੁਸੀਂ ਬੈਟਰ ਦੱਸੋ।
ਸਿੱਧਾ ਸਿੱਧਾ ਪ੍ਰਸਾਰਣ ਐਕਚੁਅਲ ਦੇ ਵਿੱਚ ਬਹੁਤ ਖੂਬਸੂਰਤ ਸੀਗਾ। He is a brilliant performer.
beautiful,
ਜਿੰਨੀ ਉਹ meditation ਕਰਨੇ ਆ, ਉਹ ਔਰਾ ਸੀਗਾ ਉੱਥੇ ਬਹੁਤ, ਮਤਲਬ ਅਸੀਂ ਤਾਂ ਬਹੁਤ ਇੰਜੋਏ ਕੀਤਾ।
ਬਿਲਕੁਲ, without a doubt, without a doubt. ਬਾਈ ਸਾਲ ਲੱਗੇ ਇੱਥੇ ਤੱਕ ਪਹੁੰਚਣ ਨੂੰ, ਬਾਈ ਸਾਲ ਲੱਗੇ।
ਬਾਈ ਸਾਲ ਲੱਗ ਗਏ, ਹਾਂ,
ਇੱਦਾਂ ਤਾਂ ਹੈ ਨਹੀਂ ਕਿ ਬਾਈ ਮਹੀਨਿਆਂ 'ਚ ਇਹਨਾਂ ਨੂੰ ਸਕਸੈਸ ਮਿਲ ਗਿਆ।
ਹੋ ਗਿਆ। ਰਾਈਟ,
ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਬੜੀਆਂ ਜਿਹੜੀਆਂ Evil ਸੰਸਥਾਵਾਂ ਨਾਲ ਜੋੜ ਰਹੇ ਨੇ ਕਿ ਉਹਨਾਂ ਨੇ ਨਾਮ ਰੱਖਿਆ ਹੈ ਉਹ।
ਹਾਂਜੀ,
It's a satire for people to understand ਕਿ ਲੋਕੋ, ਦਿੱਤਾ ਉਹਦਾ ਹੀ ਹੋਇਆ, ਦਿੱਤਾ ਪਰਮਾਤਮਾ ਦਾ ਹੋਇਆ।
ਬਿਲਕੁਲ
ਤੁਸੀਂ ਜਿਹਦੇ ਮਰਜ਼ੀ ਨਾਲ ਜੋੜ ਕੇ ਜਿਹਨੂੰ ਮਰਜ਼ੀ ਕ੍ਰੈਡਿਟ ਦੇਈ ਜਾਓ, ਪਰ ਜਿਹਨੇ ਦਿੱਤਾ ਤੁਸੀਂ ਉਹ ਤੋਂ ਵਾਂਝੇ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਕਿਉਂਕਿ ਰੱਬ ਰੱਬ ਹੈ, ਰੱਬ ਦਾ ਸ਼ਰੀਕ ਨਹੀਂ ਪੈਦਾ ਕਰ ਸਕਦੇ ਅਸੀਂ, ਕਿਉਂਕਿ ਕਰਾਂਗੇ ਤਾਂ ਫਿਰ ਮੂੰਹ ਦੇ ਭਾਰ ਗਿਰਾਂਗੇ।
ਜੀ, ਰਾਈਟ, ਬਿਲਕੁਲ, ਹਾਂਜੀ
ਸੋ ਦੋਸਾਂਝਾਂ ਵਾਲਿਆਂ ਨੂੰ ਵੀ ਪੂਰੀ ਸਾਡੇ ਵੱਲੋਂ ਸਪੋਰਟ ਹੈ ਇਸ ਚੀਜ਼ ਦੀ ਕਿ ਉਹਨਾਂ ਨੇ ਅੱਛੇ ਕਨਸਰਟਸ ਕੀਤੇ ਆ ਔਰ ਦੋਨਾਂ ਜਣਿਆਂ ਦਾ ਵਰਲਡ ਟੂਰ ਚੱਲ ਰਿਹਾ।
ਜੀ, ਰਾਈਟ
ਸਭ ਤੋਂ ਜ਼ਿਆਦਾ ਖੁਸ਼ੀ ਜੇ ਮੈਂ ਅੱਜ ਤੁਹਾਨੂੰ ਬਿਆਨ ਕਰਾਂ ਨਾ, ਮੇਰਾ ਇੱਕ ਹੋਰ ਬਹੁਤ ਸੁਰੀਲਾ ਭਰਾ ਜਿਹਨੇ ਕਨਸਰਟ ਦੇ ਵਿੱਚ ਧੁੰਮਾਂ ਮਚਾ ਦੀਆਂ ਔਰ ਦਿੱਲੀ ਸ਼ਹਿਰ ਦੇ ਵਿੱਚ ਤਰਥੱਲੀ ਮਚਾਤੀ, ਉਹ ਹੈਗਾ ਜੋਸ਼ ਬਰਾੜ।
ਜੀ, ਜੀ, ਜੋਸ਼ ਬਰਾੜ, yes, I knew that
ਮੇਰੇ ਭਰਾ ਨੇ ਇੰਨਾ ਸੋਹਣਾ ਗਾਇਆ, ਉਸ ਬੰਦੇ ਨੇ ਪੰਤਾਲੀ ਮਿੰਟ ਦੇ ਸੈੱਟ ਨੂੰ ਐਦਾਂ ਨਿਭਾਇਆ ਕਿ ਜਿਵੇਂ ਉਹਦੇ ਉਹ ਲਾਈਫ ਦੇ ਸਭ ਤੋਂ ਮੋਸਟ ਇੰਪੋਰਟੈਂਟ ਪੰਤਾਲੀ ਮਿੰਟ ਹੁੰਦੇ ਆ।
ਜੀ,
ਉਹਦੀ ਮੈਂ ਸ਼ੋਅ ਰੀਲ ਦੇਖੀ, ਉਹਦੀ ਮੈਂ ਪ੍ਰੀ ਸ਼ੋਅ ਰੀਲ ਦੇਖੀ, ਪੋਸਟ ਸ਼ੋਅ ਰੀਲ ਦੇਖੀ, ਮੈਂ ਜਿੰਨੀਆਂ ਦੇਖੀਆਂ ਸਾਰੀਆਂ ਮੈਨੂੰ ਇਹ ਐਨਵੀਅਸ ਫੀਲ ਹੋ ਰਿਹਾ ਸੀ ਕਿ ਮੈਂ ਉਹਦੇ ਨਾਲ ਉੱਥੇ ਖੜਾ ਕਿਉਂ ਨਹੀਂ, Stage ਦੇ ਸਾਹਮਣੇ ਨੂੰ ਦੇਖ ਕਿਉਂ ਨਹੀਂ ਰਿਹਾ।
right. So is there any planning ਕੱਲ ਦੇ ਲਈ ਜੋਸ਼ ਪਰਫਾਰਮ ਕਰਨ ਵਾਲੇ ਆ ਆਪਣੇ ਸ਼ਹਿਰ ਦੇ ਵਿੱਚ?
ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ, ਉਹ ਜਲਦੀ ਆਵੇ, ਜਲਦੀ ਇੱਥੇ ਪਰਫਾਰਮ ਕਰੇ ਔਰ ਹੋਪਫੁਲੀ ਉਹਨੂੰ ਮੈਂ ਸਾਹਮਣੇ ਖੜ੍ਹ ਕੇ ਉਹਦਾ ਸ਼ੋਅ ਦੇਖਾਂ ਔਰ ਉਹਨੂੰ ਨਿਹਾਰਾਂ, ਉਹਨੂੰ ਇੰਜੋਏ ਕਰਾਂ, ਕਿਉਂਕਿ ਜਿੰਨੀ ਉਸ ਬੰਦੇ ਦੀ ਸਟਰਗਲ, ਉਸ ਬੰਦੇ ਦੀ ਲਾਈਫ ਦੀ ਸਟੋਰੀ ਜੋ ਹੈ, ਸਾਡੇ ਫਾਦਰਸ ਦਾ ਬਹੁਤ ਪਿਆਰ ਸੀ ਆਪਸ 'ਚ।
ਵਾਓ।
ਰਾਜ ਬਰਾੜ ਸਾਹਿਬ ਔਰ ਸਰਦੂਲ ਸਾਹਿਬ ਬਹੁਤ ਨੇੜੇ ਸੀ ਇੱਕ ਦੂਸਰੇ ਦੇ, ਇੰਨਾ ਕੁ ਨੇੜੇ ਕਿ ਉਹਨਾਂ ਨੇ, ਭਗਵੰਤ ਮਾਨ ਸਾਹਿਬ ਨੇ, ਮੇਰੇ ਫਾਦਰ ਸਾਹਿਬ ਨੇ ਇੱਕ ਫਿਲਮ ਵੀ ਕੀਤੀ ਸੀ, ਪੁਲਿਸ ਇਨ ਬਾਲੀਵੁੱਡ।
ਜੀ ਜੀ
ਉਹ ਫਿਲਮ ਦਾ ਤਾਂ ਸਾਨੂੰ ਪਤਾ ਨਹੀਂ ਕੀ ਉਸ ਤੋਂ ਬਾਅਦ ਰਿਜ਼ਲਟ ਆਇਆ, ਪ੍ਰੋਡਿਊਸਰਸ ਨੂੰ ਪਤਾ ਹੋਊਗਾ, ਪਰ ਸਾਨੂੰ ਇੰਨਾ ਪਤਾ ਕਿ ਉਹਨਾਂ ਤਿੰਨਾਂ ਦਾ ਜੋ ਪਿਆਰ ਉੱਥੇ ਬਣਿਆ, ਉਹਦਾ ਰਿਜ਼ਲਟ ਸਾਨੂੰ ਬਹੁਤ ਚੰਗਾ ਮਿਲਿਆ, ਸਾਡੇ ਪਰਿਵਾਰ ਜੁੜ ਗਏ।
ਜੀ ਬਿਲਕੁਲ
So congratulations to all of these Punjabis, ਉਹ ਚਾਹੇ ਏਪੀ ਢਿੱਲੋਂ ਹੈ, ਚਾਹੇ ਉਹ ਦੋਸਾਂਝਾਂ ਵਾਲਾ ਹੈ, ਚਾਹੇ ਸਾਡਾ ਔਜਲਾ ਗੀਤਾਂ ਦੀ ਮਸ਼ੀਨ ਹੈ ਔਰ ਚਾਹੇ ਸਾਡੇ ਬਰਾੜ ਸਾਹਿਬ ਨੇ।
ਜੀ। ਤੇ ਹੁਣ ਭਾਵੇਂ ਤੁਸੀਂ ਹੋ, ਤੁਹਾਡੀ ਆਪਣੀ ਈਪੀ ਵੀ ਤੇ ਆ ਰਹੀ ਹੈ,
ਹੁਣ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਇਸ ਚੀਜ਼ ਬਾਰੇ ਵੀ ਆ ਰਹੀ ਆ, ਆ ਰਹੀ ਹੈ, ਫਿਨਿਸ਼ ਹੋ ਗਈ ਹੁਣ, ਹੁਣ ਖਤਮ ਹੋ ਗਈ।
ਹੁਣ ਲਿਆ ਕੇ ਦਿਖਾਵਾਂਗੇ, ਹੈ ਨਾ? Okay, all the best, all the best.
Thank you so much.
ਹਾਂ,
ਹੁਣ ਖਤਮ ਹੋ ਚੁੱਕਿਆ ਕੰਮ, ਹੁਣ ਬਸ ਹੁਣ ਡੀਲਸ ਚੱਲ ਰਹੀਆਂ ਨੇ ਇਸ ਚੀਜ਼ ਦੀਆਂ ਕਿ ਅਸੀਂ ਕਿਸ ਲੈਵਲ ਤੱਕ ਉਹਨੂੰ ਡਿਸਪਲੇ ਕਰਨਾ।
ਰਾਈਟ,
ਡੀਲਸ ਮੋਸਟਲੀ ਲੋਕਾਂ ਨੂੰ ਲੱਗਦਾ ਕਿ ਪੈਸੇ ਦੀਆਂ ਚੱਲਦੀਆਂ ਨੇ, ਪਰ ਸਭ ਨੂੰ ਇਹ ਮੈਂ ਚਾਨਣਾ ਪਾ ਦੇਵਾਂ ਕਿ ਜਦੋਂ ਵੀ ਇੱਕ ਆਰਟਿਸਟ ਕਿਸੇ ਅੱਛੇ ਕੰਪਨੀ ਨਾਲ, ਕਿਸੇ ਅੱਛੇ ਚੈਨਲ ਨਾਲ ਬਹਿੰਦਾ ਹੈ ਨਾ, ਉਹ ਇਸ ਕਰਕੇ ਬਹਿੰਦਾ ਕਿ ਤੁਹਾਡੇ ਤੱਕ ਉਹ ਚੀਜ਼ ਜਿੰਨੀ ਜ਼ਿਆਦਾ ਪੋਜ਼ਿਟਿਵਲੀ ਪਹੁੰਚਾਈ ਜਾਵੇ, ਉਹਦਾ ਸਾਨੂੰ ਉਨਾ ਹੀ ਜ਼ਿਆਦਾ ਬੈਨੀਫਿਟ ਹੈ ਕਿ ਸਾਡਾ ਮਿਊਜ਼ਿਕ ਤੁਹਾਡੇ ਤੱਕ ਜਿਹੜਾ ਪ੍ਰੋਪਰਲੀ ਤੁਹਾਨੂੰ ਵਿਦਆਊਟ ਐਨੀ ਪ੍ਰੋਬਲਮਸ ਸੁਣਨ ਨੂੰ ਮਿਲੇ।
ਹਾਂਜੀ।
ਸੋ ਉਸ ਚੀਜ਼ ਦੀ ਤਿਆਰੀ ਪੂਰੀ ਹੈ ਐਂਡ ਹੋਪਫੁਲੀ ਦੋ ਹਜ਼ਾਰ ਪੱਚੀ 'ਚ ਆਪਣੇ ਵੀ ਕਨਸਰਟਸ ਪੂਰੇ ਸ਼ਹਿਰ 'ਚ ਹੋਣਗੇ।
ਵਾਹ, ਮੈਨੂੰ ਪਾਸ ਮਿਲ ਜਾਏਗਾ ਟਿਕਟ?
ਪਾਸ ਮਹਾਰਾਜ ਤੁਹਾਨੂੰ ਸਭ
ਸਕੈਨ ਤੋਂ ਬਿਨਾਂ ਜਾਣ ਨਹੀਂ ਦਿੰਦਾ ਕੋਈ।
ਦੇਖੋ, ਇਹ ਇਹ ਕਹਿੰਦੇ ਸਕੈਨਿੰਗ ਵਾਲਾ ਪਾਸ ਹੈ, you have the face card, ਤੁਹਾਨੂੰ ਸਾਰੇ ਜਾਣਦੇ ਆ, ਠੀਕ ਹੈ, ਤੁਹਾਨੂੰ ਪਛਾਣ ਕੇ ਉਹਨਾਂ ਨੇ ਕਹਿਣਾ ਮੈਡਮ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਪਤਾ ਲੱਗਿਆ ਆਲਾਪ ਕਹਿ ਕੇ ਗਿਆ, ਮੈਡਮ ਤੁਸੀਂ ਉੱਥੇ ਹੀ ਰਹੋ।
ਇੱਦਾਂ ਹੋ ਹੀ ਨਹੀਂ ਸਕਦਾ ਹੈਗਾ। ਇਹ ਮੇਰੇ ਇਹ ਮੇਰੇ ਉਹ ਰਿਸ਼ਤੇ ਨੇ ਜਿਹੜੇ ਮੈਨੂੰ ਬੈਕ ਸਟੇਜ ਖੜ੍ਹ ਕੇ ਦੇਖਣਗੇ ਔਰ ਸਟੋਰੀਆਂ ਵੀ ਪਾਉਣਗੇ।
ਆਬਵੀਅਸਲੀ ਬਿਲਕੁਲ ਪਾਵਾਂਗੇ।
ਸੋ thank you ਤੁਹਾਡਾ ਸਾਰਿਆਂ ਦਾ ਕਿ ਤੁਸੀਂ ਪੰਜਾਬ ਨੂੰ ਵੀ ਸਪੋਰਟ ਕਰ ਰਹੇ ਹੋ, ਪੰਜਾਬੀਅਤ ਨੂੰ ਵੀ ਸਪੋਰਟ ਕਰ ਰਹੇ ਹੋ, ਔਰ ਜੋ ਲੈਵਲ ਪੰਜਾਬੀ ਮਿਊਜ਼ਿਕ ਦਾ ਹੋ ਗਿਆ, ਜਿੱਡੀ ਵੱਡੀ ਲੌਬੀ ਇਹਦੀ ਹੋ ਚੁੱਕੀ ਹੈ, ਇੰਟਰਨੈਸ਼ਨਲ ਮਾਰਕੀਟ ਹੋ ਚੁੱਕੀ ਹੈ, ਹਜੇ ਸਿਰਫ ਸ਼ੁਰੂਆਤ ਹੈ।
ਅਜੇ ਤਾਂ ਸ਼ੁਰੂਆਤਾਂ ਨੇ।
ਹਾਂ, ਇਹ ਦੇਖਿਓ ਤੁਸੀਂ ਮਾਰਚ ਤੱਕ ਕਨਸਰਟ ਜਾਣੇ ਨੇ ਸਾਡੇ।
ਆਏ ਹਾਏ, ਕੀ ਬਾਤ ਹੈ। ਮੇਰੀ ਗੱਲ ਸੁਣੋ, ਤੁਸੀਂ ਭੱਜਣ ਦੀ ਤਿਆਰੀ ਚ ਨਾ ਰਹੋ, ਮੈਨੂੰ ਸੁਣਾ ਕੇ ਜਾਓ ਕੁਝ।
ਜੀ, ਜੋ ਤੁਸੀਂ ਕਹੋਗੇ ਸੁਣਾ ਦਿੰਦੇ ਆਪਾਂ।
ਆਣ ਦਿਓ, ਜੋ ਮਰਜ਼ੀ ਸੁਣਾ ਦਿਓ, ਜੋ ਵਾਈਬ ਜੋ ਅੱਜਕੱਲ ਚੱਲ ਰਿਹਾ ਹੈ।
ਦੱਸੋ ਕੀ ਸੁਣਾਈਏ? ਅੱਜ ਕੱਲ੍ਹ ਮੇਰੀ ਜ਼ਿਆਦਾ ਵਾਈਬ ਚੱਲ ਰਹੀ ਹੈ ਬਹੁਤ ਸੋਹਣਾ ਗਾਣਾ, ਕਿਉਂਕਿ ਹੁਣ ਵੈਡਿੰਗ ਸੀਜ਼ਨ ਚੱਲ ਰਿਹਾ ਨਾ, ਸੋ ਅਕਸਰ ਇਸ ਗਾਣੇ ਦੀ ਸਭ ਤੋਂ ਜ਼ਿਆਦਾ ਮੈਨੂੰ ਫਰਮਾਇਸ਼ ਆਉਂਦੀ ਹੈ।
ਜੀ। ਓਕੇ।
ਸੋ ਹੋ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ ਸੋਹਣੀਏ।
ਓਏ ਹੋਏ, ਕੀ ਬਾਤ ਹੈ। Thank you so much Alaap, ਬਹੁਤ ਟਾਈਮ ਤੁਹਾਡਾ ਪ੍ਰੈਸ਼ੀਅਸ ਹੈ, so thank you so very much and all the very best. E P ਤੇ ਜਲਦੀ ਮਿਲ ਕੇ ਲੰਬੀ ਵਾਰਤਾਲਾਪ।
ਹੁਣ ਈਪੀ ਨਹੀਂ ਹੈ, ਹੁਣ ਅੱਠ ਗਾਣੇ ਦੀ ਫੁੱਲ ਐਲਬਮ ਹੈ, ਪੂਰਾ ਐਲਬਮ ਦੁੱਗਣੀ ਹੋ ਗਈ ਹੋ।
ਫੁੱਲ ਐਲਬਮ ਹੈ ਹੁਣ, ਐਲਬਮ ਹੈ। ਅੱਛਾ, ਮੈਨੂੰ ਲੱਗਦਾ ਟਾਈਮ ਨਾਲ ਲੱਗ ਗਿਆ, ਦੁੱਗਣੀ ਹੋ ਗਈ ਹੈ, ਐਲਬਮ ਹੀ ਹੋ ਗਈ। So all the very best and Waheguru ਬਹੁਤ ਮਿਹਰ ਕਰੇ। Thank you, thank you so much, thank you so much, thank you.
Thank you so much, take care, thank.